ਸ਼ਹੀਦੀ ਸਮਾਗਮ ਦੇ ਦਿਨ ਚੱਲ ਰਹੇ ਨੇ। ਤਿੰਨ ਸੌ ਪੰਜਾਹਵਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ। ਮਾਂ ਬਗਲਾਮੁਖੀ ਪਰਿਵਾਰ ਹਮੇਸ਼ਾ ਹਿੰਦੂ ਸਿੱਖ ਏਕਤਾ ਦਾ ਆਵਾਹਨ ਕਰਦਾ ਹੈ ਔਰ ਪ੍ਰਤੀਕ ਵੀ ਹੈ ਮਾਂ ਬਗਲਾਮੁਖੀ ਧਾਮ ਹਿੰਦੂ ਸਿੱਖ ਏਕਤਾ। ਇਹ ਇਕਲੌਤਾ ਧਾਮ ਹੋਏਗਾ ਜਿੱਥੇ ਇੱਕ ਫਾਊਂਡਰ ਸਰਦਾਰ ਫੈਮਿਲੀ ਤੋਂ ਤੇ ਇੱਕ ਹਿੰਦੂ ਫੈਮਿਲੀ ਤੋਂ। ਆਪਸੀ ਭਾਈਚਾਰਕ ਸਾਂਝ ਜੇ ਕਿਸੇ ਨੇ ਦੇਖਣੀ ਹੈ, ਮਾਂ ਬਗਲਾਮੁਖੀ ਧਾਮ ਦੇ ਪ੍ਰਾਂਗਣ ਜਾ ਕੇ ਦੇਖੀ। ਅੱਜ ਪੂਰਾ ਮਾਂ ਬਗਲਾਮੁਖੀ ਪਰਿਵਾਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਆਪਣੇ ਭਾਵ ਪ੍ਰਗਟ ਕਰ ਰਿਹਾ ਤੇ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਵੀ ਕਰ ਰਿਹਾ ਹੈ ਵੀ ਆਸ਼ੀਰਵਾਦ ਬਣਾਏ ਰੱਖੇ। ਅਸੀਂ ਗੁਰੂ ਮਹਾਰਾਜ ਤੋਂ ਇੱਕ ਚੀਜ਼ ਸਿੱਖਣੀ ਹੈ, ਅਸੀਂ ਆਪਣੇ ਬੱਚਿਆਂ ਨੂੰ ਧਰਮੀ ਬਣਾਉਣਾ ਹੈ। ਸਾਡੇ ਬੱਚੇ ਧਰਮੀ ਹੋਣਗੇ, ਅੱਛੇ ਸੰਸਕਾਰ ਮਿਲਣਗੇ। ਦੇਖੋ, ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਪਹਿਲਾਂ ਖੁਦ ਕੁਰਬਾਨੀ ਦਿੱਤੀ ਸਨਾਤਨ ਲਈ, ਉਸ ਤੋਂ ਬਾਅਦ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰੇ ਸਾਹਿਬਜ਼ਾਦਿਆਂ ਨੂੰ ਧਰਮ ਦੀ ਰੱਖਿਆ ਲਈ ਵਾਰ ਦਿੱਤਾ। ਸਾਨੂੰ ਇਹ ਇੱਕ ਚੀਜ਼ ਸਿੱਖਣੀ ਚਾਹੀਦੀ ਹੈ ਵੀ ਦੇਖੋ, ਜੋ ਪਰਿਵਾਰ ਅੱਜ ਆਪਣੇ ਸਨਾਤਨ ਦੀ ਰੱਖਿਆ ਲਈ ਖੜਾ ਹੋਇਆ, ਅਸਲ ਵਿੱਚ ਜੇਕਰ ਕੋਈ ਸਾਡੇ ਦੇਸ਼ ਦਾ ਰਾਸ਼ਟਰਪਿਤਾ ਕਹਿਲਾਉਣ ਦਾ ਹੱਕ ਹੈ ਤਾਂ ਮੈਂ ਹਮੇਸ਼ਾ ਕਹਿੰਦਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਹੋਣਾ ਚਾਹੀਦਾ। ਸ਼ਹੀਦੀ ਸਮਾਗਮ ਦੇ ਦਿਨ ਚੱਲ ਰਹੇ ਨੇ। ਤਿੰਨ ਸੌ ਪੰਜਾਹਵਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ। ਕਹਿੰਦੇ ਨੇ ਸ਼ਿਖਾ ਜਨੇਊ ਤੇ ਟਿੱਕੇ ਤੇ ਰਕਸ਼ਾ। ਮਾਂ ਬਗਲਾਮੁਖੀ ਪਰਿਵਾਰ ਹਮੇਸ਼ਾ ਹਿੰਦੂ ਸਿੱਖ ਏਕਤਾ ਦਾ ਆਵਾਹਨ ਕਰਦਾ ਹੈ ਔਰ ਪ੍ਰਤੀਕ ਵੀ ਹੈ ਮਾਂ ਬਗਲਾਮੁਖੀ ਧਾਮ ਹਿੰਦੂ ਸਿੱਖ ਏਕਤਾ। ਇਹ ਇਕਲੌਤਾ ਧਾਮ ਹੋਏਗਾ ਜਿੱਥੇ ਇੱਕ ਫਾਊਂਡਰ ਸਰਦਾਰ ਫੈਮਿਲੀ ਤੋਂ ਤੇ ਇੱਕ ਹਿੰਦੂ ਫੈਮਿਲੀ ਤੋਂ। ਆਪਸੀ ਭਾਈਚਾਰਕ ਸਾਂਝ ਜੇ ਕਿਸੇ ਨੇ ਦੇਖਣੀ ਹੈ, ਮਾਂ ਬਗਲਾਮੁਖੀ ਧਾਮ ਦੇ ਪ੍ਰਾਂਗਣ ਜਾ ਕੇ ਦੇਖੀ। ਸਾਡੇ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਕੁਰਬਾਨੀ ਸਨਾਤਨ ਦੇ, ਅੱਜ ਜੋ ਪੰਜਾਬ ਦੀ ਧਰਤੀ ਦੇ ਉੱਪਰ ਸਨਾਤਨ ਸਾਹ ਲੈ ਰਿਹਾ, ਉਹ ਬਹੁਤ ਵੱਡਾ ਯੋਗਦਾਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਹੈ। ਅੱਜ ਪੂਰਾ ਮਾਂ ਬਗਲਾਮੁਖੀ ਪਰਿਵਾਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਆਪਣੇ ਭਾਵ ਪ੍ਰਗਟ ਕਰ ਰਿਹਾ ਤੇ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਵੀ ਕਰ ਰਿਹਾ ਹੈ ਵੀ ਆਸ਼ੀਰਵਾਦ ਬਣਾਏ ਰੱਖੇ। ਅਸੀਂ ਗੁਰੂ ਮਹਾਰਾਜ ਤੋਂ ਇੱਕ ਚੀਜ਼ ਸਿੱਖਣੀ ਹੈ, ਅਸੀਂ ਆਪਣੇ ਬੱਚਿਆਂ ਨੂੰ ਧਰਮੀ ਬਣਾਉਣਾ ਹੈ। ਸਾਡੇ ਬੱਚੇ ਧਰਮੀ ਹੋਣਗੇ, ਅੱਛੇ ਸੰਸਕਾਰ ਮਿਲਣਗੇ।
ਦੇਖੋ, ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਪਹਿਲਾਂ ਖੁਦ ਕੁਰਬਾਨੀ ਦਿੱਤੀ ਸਨਾਤਨ ਲਈ। ਉਸ ਤੋਂ ਬਾਅਦ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰੇ ਸਾਹਿਬਜ਼ਾਦਿਆਂ ਨੂੰ ਧਰਮ ਦੀ ਰੱਖਿਆ ਲਈ ਵਾਰ ਦਿੱਤਾ। ਸਾਨੂੰ ਇੱਥੇ ਇੱਕ ਚੀਜ਼ ਸਿੱਖਣੀ ਚਾਹੀਦੀ ਹੈ ਵੀ ਦੇਖੋ, ਜੋ ਪਰਿਵਾਰ ਅੱਜ ਆਪਣੇ ਸਨਾਤਨ ਦੀ ਰੱਖਿਆ ਲਈ ਖੜਾ ਹੋਇਆ, ਅਸਲ ਵਿੱਚ ਜੇਕਰ ਕੋਈ ਸਾਡੇ ਦੇਸ਼ ਦਾ ਰਾਸ਼ਟਰਪਿਤਾ ਕਹਿਲਾਉਣ ਦਾ ਹੱਕ ਹੈ ਤਾਂ ਮੈਂ ਹਮੇਸ਼ਾ ਕਹਿੰਦਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਹੋਣਾ ਚਾਹੀਦਾ, ਜਿਨ੍ਹਾਂ ਨੇ ਆਪਣਾ ਪਿਤਾ, ਆਪਣੇ ਪੁੱਤਰ ਧਰਮ ਦੀ ਰੱਖਿਆ ਲਈ ਵਾਰ ਦਿੱਤੇ। ਇਹ ਪੰਜਾਬ ਦੀ ਧਰਤੀ ਆਪਸੀ ਭਾਈਚਾਰਕ ਸਾਂਝ ਦੀ ਧਰਤੀ ਹੈ। ਕੁਝ ਐਸੀ ਸ਼ਕਤੀਆਂ ਜੋ ਹਿੰਦੂ ਸਿੱਖ ਨੂੰ ਅਲੱਗ ਕਰਨ ਦੀ ਕੋਸ਼ਿਸ਼ ਕਰ ਰਹੀਆਂ, ਉਹਨਾਂ ਨੇ ਸ਼ਹਾਦਤ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਸ਼ਮੀਰੀ ਪੰਡਤਾਂ ਲਈ ਦਿੱਤੀ। ਦਿੱਲੀ ਦੇ ਤਖਤ ਤੇ ਜਾ ਕੇ ਤੱਤੀ ਤਵੀ ਤੇ ਬੈਠ ਕੇ ਆਪਣੇ ਆਪ ਨੂੰ ਵਾਰ ਦਿੱਤਾ। ਕਿਹਨਾਂ ਲਈ? ਵੀ ਕਸ਼ਮੀਰੀ ਪੰਡਤ ਉਹਨਾਂ ਕੋਲ ਆਪਣੀ ਫਰਿਆਦ ਲੈ ਕੇ ਗਏ, ਉਹਨਾਂ ਨੂੰ ਬੇਨਤੀ ਲਾਈ ਵੀ ਸਾਡੀ ਰੱਖਿਆ ਕਰੋ, ਜਨੇਊ ਤੇ ਤਿਲਕ ਦੀ ਰੱਖਿਆ ਕਰੋ। ਅੱਜ ਸਾਰਾ ਸਨਾਤਨ, ਪੂਰੇ ਵਿਸ਼ਵ ਦਾ ਸਨਾਤਨੀ ਗੁਰੂ ਤੇਗ ਬਹਾਦਰ ਜੀ ਨੂੰ ਨਮਨ ਕਰ ਰਹੇ ਹਨ। ਤਿੰਨ ਸੌ ਪੰਜਾਹਵਾਂ ਜੋ ਸ਼ਹੀਦੀ ਸਮਾਗਮ ਚੱਲ ਰਿਹਾ ਹੈ, ਸਾਡੇ ਮਾਂ ਬਗਲਾਮੁਖੀ ਪਰਿਵਾਰ ਵੱਲੋਂ ਵੀ ਉਹਨਾਂ ਨੂੰ ਨਮਨ ਕਰਦੇ ਹੋਏ, ਪ੍ਰਣਾਮ ਕਰਦੇ ਹੋਏ, ਜੋ ਅੱਜ ਦਾ ਯੱਗ ਹੈ, ਉਸ ਯੱਗ ਦਾ ਜੋ ਵੀ ਸਾਡੇ ਜੀਵਨ 'ਚ ਫਲ ਹੋਵੇ, ਉਹ ਗੁਰੂ ਸਾਹਿਬ ਦੇ ਚਰਨਾਂ ਨੂੰ ਅਰਪਿਤ ਕਰ ਰਹੇ ਹਾਂ। ਅਸੀਂ ਅਰਦਾਸ ਕਰ ਰਹੇ ਹਾਂ ਕਿ ਗੁਰੂ ਸਾਹਿਬ ਦਾ ਆਸ਼ੀਰਵਾਦ ਏਦਾਂ ਹੀ ਸਾਡੀ ਪੰਜਾਬ ਦੀ ਪਾਵਨ ਧਰਤੀ ਤੇ ਬਣਿਆ। ਆਪਾਂ ਪ੍ਰਤੇਕ ਵੀਰਵਾਰ ਇਕੱਠੇ ਹੁੰਦੇ ਆ, ਮਹਾਰਾਣੀ ਚਰਨਾਂ 'ਚ ਪ੍ਰਾਰਥਨਾ ਸਭਾ ਹੈ। ਅੱਜ ਪ੍ਰਾਰਥਨਾ ਸਭਾ ਦੇ ਵਿੱਚ ਤੁਸੀਂ ਇਹੀ ਅਰਦਾਸ ਕਰਨਾ ਕਿ ਸਾਨੂੰ ਪੰਜਾਬ ਦੀ ਧਰਤੀ ਨੂੰ ਨਜ਼ਰ ਨਾ ਲੱਗੇ ਕਿਸੇ ਤੋਂ। ਅਸੀਂ ਹਿੰਦੂ ਸਿੱਖ ਇੱਕ ਹਾਂ, ਇੱਕ ਹੀ ਰਹੀਏ। ਇੰਨੀ ਕਿਰਪਾ ਮਹਾਰਾਣੀ ਬਣਾ ਕੇ ਰੱਖੀ ਸਾਡੇ ਪਰਿਵਾਰਾਂ ਦੇ ਵਿੱਚ, ਔਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਚਰਨਾਂ ਵਿੱਚ ਅਸੀਂ ਇਹੀ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ ਅੱਜ ਦਾ ਇਹ ਯੱਗ, ਸਾਰੇ ਦਾ ਸਾਰਾ ਯੱਗ ਅਸੀਂ ਉਹਨਾਂ ਨੂੰ ਅਰਪਿਤ ਕਰ ਰਹੇ ਹਾਂ। ਮੈਂ ਵੀ ਤੁਹਾਡੇ ਸਾਰੇ ਚਰਨਾਂ 'ਚ ਵੀ ਅੱਜ ਦਾ ਜੋ ਵਿਸ਼ੇਸ਼ ਤੌਰ ਤੇ ਇਹ ਯੱਗ ਹੈ, ਅਸੀਂ ਸਾਰਾ ਮਾਂ ਬਗਲਾਮੁਖੀ ਪਰਿਵਾਰ ਜਿੰਨਾ ਅੱਜ ਹਜ਼ਾਰਾਂ ਤਾਦਾਦ ਤੁਸੀਂ ਲੋਕ ਬੈਠੇ ਹੋ, ਤੁਹਾਡੇ ਸਾਰਿਆਂ ਵੱਲੋਂ ਗੁਰੂ ਸਾਹਿਬ ਨੂੰ ਆਪਣੇ ਸ਼ਰਧਾ ਦੇ ਫੁੱਲ ਅਸੀਂ ਅਰਪਿਤ ਕਰ ਰਹੇ ਹਾਂ। ਇੱਕ ਦੋ ਸੌ ਤਰਤਾਲੀ ਘੰਟੇ ਦਾ ਯੱਗ ਆ ਰਿਹਾ ਹੈ, ਉਹਦੀ ਪਹਿਲੀ ਮੀਟਿੰਗ ਦਿਨ ਐਤਵਾਰ ਸਵੇਰੇ ਗਿਆਰਾਂ ਵਜੇ ਰੱਖੀ ਗਈ।
ਬਹੁਤ ਵੱਡਾ ਆਯੋਜਨ ਹੈ, ਲਗਾਤਾਰ ਗਿਆਰਾਂ ਦਿਨ ਉਹ ਸਮਾਗਮ ਚੱਲਣਾ ਹੈ। ਜਿਹੜੇ ਸੇਵਾਦਾਰ ਪਹਿਲਾਂ ਸੇਵਾ ਕਰਦੇ ਨੇ, ਉਹਨਾਂ ਨੇ ਤਾਂ ਆਣਾ ਹੀ ਆਣਾ ਉਸ ਮੀਟਿੰਗ ਦੇ ਵਿੱਚ। ਉਹਨਾਂ ਤੋਂ ਇਲਾਵਾ ਜਿੰਨੀ ਵੀ ਸੰਗਤ ਤੱਕ ਮੇਰੀ ਆਵਾਜ਼ ਪਹੁੰਚ ਰਹੀ ਹੈ, ਜੋ ਵੀ ਮੇਰਾ ਕੋਈ ਭੈਣ ਭਰਾ ਸੇਵਾ 'ਚ ਯੋਗਦਾਨ ਪਾਉਣਾ ਚਾਹੁੰਦਾ ਹੈ, ਉਸ ਦੋ ਸੌ ਤਰਤਾਲੀ ਘੰਟੇ ਦੇ ਜੱਗ ਦੇ ਵਿੱਚ ਉਹ ਆ ਕੇ ਸੰਡੇ ਸਵੇਰੇ ਗਿਆਰਾਂ ਵਜੇ ਸਾਡੇ ਮਾਂ ਬਗਲਾਮੁਖੀ ਧਾਮ ਦੇ ਪ੍ਰਾਂਗਣ 'ਚ ਉਹ ਮੀਟਿੰਗ ਹੈ, ਤੁਸੀਂ ਜ਼ਰੂਰ ਅਟੈਂਡ ਕਰਨਾ। ਆਪਾਂ ਆਪਣੇ ਭਾਵ ਇੱਕ ਦੂਜੇ ਨਾਲ ਸ਼ੇਅਰ ਕਰਦੇ। ਅੱਜ ਇੱਕ ਮਾਂ ਬਗਲਾਮੁਖੀ ਪਰਿਵਾਰ ਦੇ ਲਾਡਲੇ ਨੇ ਗੱਲ ਕੀਤੀ, ਕਹਿੰਦਾ ਮਹੰਤ ਜੀ, ਜੀਵਨ ਦੇ ਵਿੱਚ ਦੋਸਤੀ ਦੀ ਕੀ ਅਹਿਮੀਅਤ ਰਹਿੰਦੀ ਹੈ? ਉਹਦਾ ਮੈਨੂੰ ਫੋਨ ਆਇਆ, ਮੈਂ ਗੱਲ ਕਰਨ ਲੱਗਿਆ ਤੁਹਾਡੇ ਸਾਹਮਣੇ, ਦੋਸਤੀ, ਦੋ ਸ਼ਬਦ ਨੂੰ ਮਿਲ ਕੇ ਦੋਸਤੀ ਬਣਦੀ, ਦੋ ਜੋਤਾਂ ਨੂੰ ਮਿਲ ਕੇ। ਦੇਖੋ, ਸਾਡੇ ਜਨਮ ਹੁੰਦਾ ਹੈ, ਇਹ ਭੈਣ ਹੈ, ਇਹ ਭਰਾ, ਇਹ ਪਿਤਾ ਮਾਤਾ, ਸਾਨੂੰ ਜਨਮ ਤੋਂ ਪਤਾ ਲੱਗਦਾ। ਦੋਸਤ ਕਿਹਨੂੰ ਕਹਿੰਦੇ ਨੇ? ਜਿਹਦਾ ਤੁਹਾਡੇ ਇੱਕ ਇੱਕ ਰਗ ਰਗ ਦਾ ਵਾਕਫ ਹੈ। ਜੇਕਰ ਤੁਹਾਨੂੰ ਤਕਲੀਫ ਆਈ ਹੈ, ਤੁਹਾਨੂੰ ਉਹਨੂੰ ਦੱਸਣ ਦੀ ਲੋੜ ਨਾ ਪਵੇ, ਉਹ ਤੁਹਾਡੀ ਤਕਲੀਫ 'ਚ ਆ ਕੇ ਖੜਾ। ਰਮਾਇਣ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜਦੋਂ ਬਾਲੀ ਦਾ ਵੱਧ ਕਰਦੇ ਨੇ, ਉਹਦੇ ਵਿੱਚ ਵਰਣਨ ਆਉਂਦਾ ਹੈ, ਪ੍ਰਭੂ ਸ਼੍ਰੀ ਰਾਮ ਨੂੰ ਪੁੱਛਿਆ ਗਿਆ ਕਿ ਦੋਸਤੀ ਦੇ ਵਿੱਚ ਜਿੱਥੇ ਮਿੱਤਰਤਾ ਹੋਵੇ, ਮਿੱਤਰਤਾ ਲਈ ਹਰ ਇੱਕ ਕਰਮ ਕਰਨ ਲਈ ਤਿਆਰ ਹੋਣਾ ਚਾਹੀਦਾ। ਉਹ ਸਹੀ ਹੈ, ਗਲਤ ਹੈ, ਕਦੀ ਉਹਦੇ ਵਿੱਚ ਨਹੀਂ ਪੈਣਾ ਚਾਹੀਦਾ। ਮਿੱਤਰ ਤੁਹਾਡੇ ਜੀਵਨ ਦੇ ਵਿੱਚ ਉਹ ਫਰਿਸ਼ਤਾ ਭੇਜਿਆ ਹੁੰਦਾ ਹੈ ਜਿਹੜਾ ਜੀਵਨ ਵਿੱਚ ਤੁਹਾਡੇ ਹਰ ਸੁੱਖ ਦੁੱਖ ਦਾ ਸਾਥੀ ਬਣਦਾ। ਤੁਹਾਡੇ ਜੀਵਨ 'ਚ ਵੀ ਕਈ ਵਾਰ ਐਸਾ ਹੁੰਦਾ ਹੋਵੇਗਾ ਵੀ ਜੇ ਤੁਸੀਂ ਤਕਲੀਫ 'ਚੋਂ, ਮੇਰੇ ਨਾਲ ਤਾਂ ਏਦਾਂ ਜ਼ਰੂਰ ਹੋਇਆ, ਮੇਰੇ ਕੁਝ ਐਸੇ ਮਿੱਤਰ ਨੇ ਜਿਨ੍ਹਾਂ ਨੂੰ ਮੇਰੀ ਤਕਲੀਫ ਹੋਣ ਤੋਂ ਪਹਿਲਾਂ ਉਹ ਮੇਰੇ ਨਾਲ ਆ ਕੇ ਖੜੇ ਸੀ। ਮੇਰੇ ਕੁਝ ਬਚਪਨ ਦੇ ਐਸੇ ਸਾਥੀ ਨੇ, ਜਦੋਂ ਪਿਛਲੇ ਦਿਨਾਂ 'ਚ ਬੁਰਾ ਵਕਤ ਆਇਆ, ਦਿਨ ਰਾਤ ਮੇਰੇ ਨਾਲ ਉਹ ਖੜੇ। ਇਸ ਲਈ ਜੀਵਨ ਦੇ ਵਿੱਚ ਮਾਂ ਬਗਲਾਮੁਖੀ ਪਰਿਵਾਰ ਦੇ ਬੱਚੇ ਨੇ ਕੁਐਸਚਨ ਕੀਤਾ, ਮਿੱਤਰ ਦੀ ਕੀ? ਮਿੱਤਰਤਾ ਉਹ ਹੈ, ਦੇਖੋ, ਸ੍ਰਿਸ਼ਟੀ ਦੇ ਸੋਲਾਂ ਕਲਾ ਸੰਪੂਰਨ ਭਗਵਾਨ ਸ਼੍ਰੀ ਕ੍ਰਿਸ਼ਨ ਆਪਣੇ ਮਿੱਤਰ ਲਈ ਦੌੜ ਕੇ ਸਾਰੇ ਪ੍ਰੋਟੋਕੋਲ ਤੋੜ ਕੇ ਉਸਨੂੰ ਲੈਣ ਲਈ, ਕਹਿੰਦੇ ਨਾ, ਜਿੱਥੇ ਦੋਸਤੀ ਹੁੰਦੀ ਹੈ, ਮਿੱਤਰਤਾ ਹੁੰਦੀ ਹੈ, ਉੱਥੇ ਕੋਈ ਤੇਰ ਮੇਰ ਨਹੀਂ ਹੁੰਦਾ।
ਮੇਰੇ ਜੀਵਨ ਦੀ ਘਟਨਾ ਹੈ, ਇੱਕ ਵਾਰੀ ਐਸਾ ਬੁਰਾ ਟਾਈਮ ਆਇਆ, ਮੇਰੇ ਕੁਝ ਮਿੱਤਰਾਂ ਨੇ ਮੇਰੀ ਫੈਕਟਰੀ ਮੇਰੀ ਗੈਰ ਹਾਜ਼ਰੀ ਦੇ ਵਿੱਚ ਜਾ ਕੇ ਉਹ ਕੰਮ ਸੰਭਾਲਿਆ। ਮੈਨੂੰ ਪਤਾ ਵੀ ਨਹੀਂ ਹੈ ਕਿ ਉਹ ਮੇਰੇ ਭਰਾ ਮੇਰੀ ਫੈਕਟਰੀ ਦੇ ਵਿੱਚ ਜੇ ਕੋਈ ਦਿੱਕਤ ਸੀ, ਉਹਨੂੰ ਸੰਭਾਲ ਰਹੇ ਆ, ਕਰ ਰਹੇ ਆ। ਮਿੱਤਰਤਾ ਦੀ ਐਗਜ਼ਾਮਪਲ ਜੇ ਦੇਖਣੀ ਹੈ ਨਾ, ਮੇਰੀ ਲਾਈਫ ਦੇ ਵਿੱਚ ਬਹੁਤ ਤੁਹਾਨੂੰ ਐਸੇ ਸਾਥੀ ਮੈਂ ਦਿਖਾਵਾਂਗਾ ਜਿਨ੍ਹਾਂ ਨੇ ਮੈਨੂੰ ਬਿਨਾਂ ਦੱਸੇ ਮੇਰੇ ਕੰਮ ਹੱਲ ਕੀਤੇ।